ਹਾਂਜੀ, ਸਤਿ ਸ੍ਰੀ ਅਕਾਲ ਜੀ। 12 ਤਰੀਕ 2024, 12/9/2024। ਆ ਜਿਹੜੇ ਨਵੇਂ ਕੁਝ ਬੱਚੇ ਨਿਕਲੇ ਆ, 10 ਕੁ 12 ਹੈਗੇ ਆ, ਤੇ ਹੁਣ ਬਾਹਰ ਆਏ ਆ। ਮੈਂ ਕਿਹਾ ਚਲੋ ਤੁਹਾਨੂੰ ਸ਼ੌਕ ਕਰਾਉਣੇ ਆ। ਆਹ ਵੇਖੋ, ਦੋ ਗੋਲਡਨ ਆ ਤੇ ਦੋ ਦੂਜੇ ਆ। ਚੈੱਕ ਕਰੋ ਮਗਰ ਗੋਲਡਨ ਦੀ ਖਲੋਣੀ। ਆਹ ਵੇਖੋ, ਆਹ ਇੱਕ ਟੈਡੀਆਂ ਦਾ ਬੱਚਾ ਵਾ, ਉਹ ਮਗਰ ਗੋਲਡਨ ਵੇਖੋ ਖਲੋਤਾ। ਇਹਦਾ ਪਿਓ ਇੱਥੇ ਚਿੱਟਾ ਗੋਲਡਨ। ਉਹ ਬੱਚਾ ਬਰੀਡਿੰਗ ਲਈ ਰੱਖਿਆ, ਉਹਦੀ ਮਾਂ ਨਹੀਂ ਹੈਗੀ, ਮਾਂ ਦੀ ਸੇਲ ਹੋ ਗਈ ਆ ਤੇ ਉਹ ਬੱਚਾ ਹੁਣ ਰੱਖ ਲੈਣਾ ਬਰੀਡਿੰਗ ਲਈ। ਵੇਖੋ ਖਲੋਣੀ ਖਲਾਣੀ ਕਿੱਦਾਂ ਦੀ ਚੰਗੀ ਆ। ਤੇ ਆਹ ਬੱਚੇ ਜਿਹੜੇ ਕੁਝ ਨਿਕਲੇ ਆ, ਆਹ ਵੇਖੋ, ਆਹ ਦੋਵੇਂ ਆ ਤੇ ਆਹ ਦੋਵੇਂ ਫਰੰਟ ਤੇ ਆ। ਹੁਣ ਜਿਹੜੇ ਆ ਦੋਵੇਂ, ਆਹ ਵੇਖੋ, ਆਹ ਕਿਆ ਬਾਤ ਹੈ। ਖਲੋਣੀ ਚੈੱਕ ਕਰੋ, ਵਾਈਬ੍ਰੇਟ ਹੋਣ ਦੇ ਕਿ ਨਹੀਂ ਨਾਲ। ਇਹ ਦੋਵੇਂ ਇੱਕੋ ਝੋਲੀ ਦੇ ਬੱਚੇ ਆ, ਪਤਾ ਨਹੀਂ ਭੈਣ ਭਰਾ ਕੇ ਪਤਾ ਨਹੀਂ ਭਰਾ ਭਰਾ। ਮਾਂ ਇਹਨਾਂ ਦੀ ਸੇਲ ਹੋ ਗਈ ਆ ਤੇ ਹੁਣ ਇਹਨਾਂ ਨੂੰ ਬੱਚੇ ਇਹਨਾਂ ਦੇ ਉਡਾਏ ਅੱਗੇ। ਇਹ ਬੱਚੇ ਦੋਵੇਂ ਰੱਖ ਲੈਣੇ ਇਹਨਾਂ 'ਚੋਂ ਜਿਹੜੀ ਪੱਠੀ ਹੋਈ ਉਹ ਫਿਰ ਗੋਲਡਨ ਇੱਕ ਕਬੂਤਰ ਹੈਗਾ, ਇੱਕ ਆਹ ਗੋਲਡਨ ਬੱਚਾ ਨਿਕਲਿਆ ਵਾ ਤੇ ਇੱਕ ਆਹ ਟੈਡੀਆਂ ਦਾ ਬੱਚਾ ਵਾ। ਤੇ ਆਹ ਸਾਡਾ ਇੱਥੇ ਹੈਗਾ ਵਾ ਕਾਲੀ ਧੌਣ ਵਾਲਾ ਕਬੂਤਰ, ਉਹਦਾ ਬੱਚਾ ਵਾ। ਆਹ ਮਗਰ ਇਹਦੀ ਤੁਹਾਨੂੰ ਫਿਰ ਇਹਨਾਂ ਦੀ ਖਲੋਣੀ ਵਿਖਾਉਂਦੇ ਦੋਵਾਂ ਦੀ। ਆਹ ਵੇਖੋ ਹੁਣ, ਇਹ ਦੋਵੇਂ ਇੱਕੋ ਝੋਲੀ ਦੇ ਬੱਚੇ, ਦੋਵੇਂ ਨਵੇਂ ਨਿਕਲੇ ਹੁਣ, ਦੋਵੇਂ ਬਾਹਰ ਆਉਂਦੇ ਮਗਰ। ਇੱਕ ਹੁਣ ਆਹ ਨਵਾਂ ਜੋੜਾ ਲਾਉਂਦੇ ਟੈਡੀ ਲਾਲ ਅੱਖਾਂ ਵਾਲਾ। ਹਾਂ, ਖਲੋਣੀ ਵੇਖੋ ਹੁਣ, ਵੇਖੋ ਆਉਂਦੇ ਕਿ ਨਹੀਂ ਥੱਲੇ ਪੱਟ ਨਜ਼ਰ ਇਹਦੇ ਮਸਲ। ਇਹ ਬੱਚਾ ਬਰੀਡਿੰਗ ਲਈ ਰੱਖਿਆ ਵਾ, ਇਹ ਉਡਾਉਣਾ ਨਹੀਂ ਆ। ਤੇ ਆ ਵੀ ਨਹੀਂ ਉਡਾਉਣਾ, ਬਰੀਡਿੰਗ ਲਈ ਰੱਖੇ ਦੋਵੇਂ। ਬਾਕੀ ਸਾਰੇ ਉਡਾਵਾਂਗੇ ਫਿਰ, ਪਹਿਲਾਂ ਉਡਾ ਉਡਾ ਕੇ ਵੇਖ ਲਿਆ। ਬਾਕੀ ਕੁਝ ਜਿਹੜੇ ਨਾ ਬਲੱਡ ਇੱਕੋ ਹੀ ਕਰਨਾ ਹੁੰਦਾ, ਉਡਾ ਕੇ ਚੈੱਕ ਕਰ ਲਈਦੇ ਆ। ਤੇ ਬਾਕੀ ਵੇਖਦੇ ਆ ਕਿਹੜਾ ਕਬੂਤਰ ਕੀ ਰਿਜ਼ਲਟ ਦਿੰਦਾ। ਆ ਜਾਓ, ਦੋਵੇਂ ਇੱਕੋ ਝੋਲੀ ਦੇ ਆ। ਆਹ ਕਬੂਤਰ ਕੱਲਾ ਬੱਚਾ ਪਲਿਆ ਵਾ, ਆਹ ਇੱਕ ਕੱਲਾ ਬੱਚਾ ਪਲਿਆ ਤੇ ਇਹਦੇ ਨਾਲ ਇੱਕ ਆਹ ਪਲਿਆ ਵਾ। ਇੱਥੇ ਦੋ ਬੱਚੇ ਆਹ ਪਲਦੇ ਪਏ ਆ, ਇੱਕ ਦੋ ਬੱਚੇ ਇੱਧਰ ਪਲਦੇ ਆ ਤੇ ਇੱਕ ਇੱਧਰ ਪਲਦਾ ਪਿਆ, ਇੱਕ ਹੀ ਉਹ ਥੱਲੇ ਪਲਦਾ ਪਿਆ। ਬੱਚੇ ਬੁੱਚੇ ਕਾਫੀ ਪਲਦੇ ਪਏ ਅਜੇ ਵੀ, 8-10 ਬੱਚੇ ਪਲਦੇ ਪਏ ਅਜੇ।
ਤੇ ਬਾਕੀ ਵੇਖਦੇ ਆ, ਕਿਉਂਕਿ ਹੁਣ ਨਾ ਜੋੜੇ ਜਾੜੇ ਅਜੇ ਲਏ ਨਹੀਂ, ਕਬੂਤਰੀਆਂ ਸੇਲ ਹੋ ਗਏ, ਕਬੂਤਰ ਵੀ ਸੇਲ ਹੋ ਗਏ ਕਾਫੀ। ਤੇ ਹੁਣ ਉਸ ਤੋਂ ਬਾਅਦ ਵੇਖਦੇ ਨਵੇਂ ਨਵੇਂ ਜੋੜੇ ਲਾਉਣੇ ਆ। ਅਜੇ ਆ ਇੱਕ ਦੋ ਲਾਏ ਆ ਜੋੜੇ, ਬਾਕੀ ਹੌਲੀ ਹੌਲੀ ਸਾਰੇ ਹੁਣ ਥੱਲੇ ਨਵੇਂ ਲਾਵਾਂਗੇ ਜੋੜੇ। ਮੈਂ ਚਲੋ ਨਾਲ ਤੁਹਾਨੂੰ ਸ਼ੌਂਕ ਕਰਾਉਣੇ ਆ ਜਿਹੜੇ ਜਿਹੜੇ ਥੱਲੇ ਨਵੇਂ ਲਾਉਣੇ ਆ। ਇਹਦਾ ਰਿਜ਼ਲਟ ਬਹੁਤ ਜ਼ਿਆਦਾ ਬੱਚਿਆਂ ਦਾ। ਇਹਦੀ ਮਾਂ ਦੀ ਸੇਲ ਹੋ ਗਈ ਹੁਣ, ਤੇ ਹੁਣ ਕਬੂਤਰ ਰਹਿ ਗਿਆ ਵਾ, ਕਬੂਤਰ ਹੁਣ ਰੱਖਾਂਗੇ। ਤੇ ਇਹਦਾ ਵੇਖਦੇ ਆ ਕੋਈ ਜੇ ਉਹ ਪੱਠੀ ਹੋਈ ਤੇ ਫਿਰ ਦੂਜੇ ਬਲੱਡ 'ਚ ਪਾਵਾਂਗੇ, ਜਿਹੜਾ ਰਿਜ਼ਲਟ ਫੁੱਲ ਦੇ ਰਿਹਾ। ਵੱਡੇ ਕਬੂਤਰ ਨਾਲ ਪਾਵਾਂਗੇ, ਵੱਡਾ ਕਬੂਤਰ ਤੇ ਯੰਗ ਕਬੂਤਰੀ। ਆਹ ਕੁਝ ਬੈਠੇ ਜਿਹੜੇ ਇੱਧਰ ਸਾਰੇ, ਇੱਧਰ ਵੀ ਇੱਕ ਦੋ ਬੱਚੇ ਨਿਕਲੇ ਹੋ। ਆ ਵੀ ਇੱਕ ਆ ਲਓ, ਇੱਕ ਆ ਬੱਚਾ ਟੈਡੀਆਂ ਦਾ ਜੋ ਵੇਖੋ, ਇਹਦੀ ਪਹਿਲਾਂ ਹੀ ਹੁਣੇ ਖਲੋਣੀ ਚੈੱਕ ਕਰੋ, ਇਹਦੀ ਵੀ ਖਲੋਣੀ ਚੈੱਕ ਕਰੋ। ਇੱਕ ਆ ਜੋ, ਇਹ ਵੀ ਟੈਡੀਆਂ ਦਾ ਜੋ। ਆਹੀ ਬੱਚੇ ਪਲੇ ਆ, ਚਾਰ ਚਾਰ ਆ ਵਾ ਤੇ ਤਿੰਨ ਆ ਵਾ, ਸੱਤ ਆ, ਤੇ ਬਾਕੀ 8-10 ਬੱਚੇ ਪਲਦੇ ਪਏ ਆ। ਇਹ ਸਾਰੇ ਇਹਨਾਂ 'ਚ ਦੋ ਛੱਡ ਕੇ ਬਾਕੀ ਡਾਵਾਂਗੇ ਸਾਰੇ। ਆ ਵੀ ਡਾਵਾਂਗੇ, ਅਜੇ ਛੋਟੇ ਆ, ਮਤਲਬ ਚੋਕਾ ਚਾਕਾ ਲੈਂਦੇ ਆ, ਬਾਹਰ ਆਉਂਦੇ ਆ। ਇਹਨਾਂ ਨੂੰ ਡਾਵਾਂਗੇ ਸਾਰਿਆਂ ਨੂੰ ਆਪਾਂ। ਡਾਉਣਾ ਤੇ ਛੱਡਿਆ ਤੇ ਡਾਵਾਂਗੇ। ਸ਼ੌਂਕ ਕਰੋ ਹੁਣ ਬੱਚਿਆਂ ਦਾ। ਆਹ ਡੱਬ ਵਾਲੀ ਕਬੂਤਰੀ ਆ, ਇਹਦੇ ਵੀ ਬੱਚੇ ਨਿਕਲੇ ਦੋ। ਆਹ ਦੇਖੋ, ਆਹ ਲਓ, ਲਾਲ ਅੱਖਾਂ ਵਾਲਾ ਟੈਡੀ। ਕਰੋ ਖਲੋਣੀ ਚੈੱਕ ਕਿੱਦਾਂ ਦੀ ਆ। ਇਹ ਹੁਣ ਇਹ ਜੋੜੇ ਲਾਉਂਦੇ ਆ, ਇਹ ਘਰ ਦਾ ਹੀ ਬੱਚਾ ਏ। ਵਾਇਰਸ 'ਚ ਇਹਦੀ ਮਾਂ ਮਰ ਗਈ ਤੇ ਹੁਣ ਇਹਨੂੰ ਰੱਖਿਆ ਵਾ। ਵੱਡੀਆਂ ਕਬੂਤਰੀਆਂ ਕਾਫੀ ਮਰ ਗਈਆਂ ਸੀ। ਇਹਨੂੰ ਹੁਣ ਨਾ ਥੋੜ੍ਹਾ ਚਿੱਟੀ ਅੱਖ 'ਚ ਪਾਉਣਾ ਵਾ। ਬੱਚੇ ਥੋੜ੍ਹੇ ਨਾ ਬਲੱਡ ਥੋੜ੍ਹਾ ਜਿਹਾ ਨੋਰਮਲ ਜਿਹਾ ਕਰਨਾ, ਬਲੱਡ ਗਰਮ ਆ, ਬੱਚੇ ਕੰਟਰੋਲ ਨਹੀਂ ਹੁੰਦੇ। ਵੇਖੋ ਖਲੋਣੀ ਚੈੱਕ ਕਰੋ।
ਇੱਕ ਦੋ ਬੱਚੇ ਹੋਰ ਨਵੇਂ ਨਿਕਲੇ ਆ, ਉਹ ਛੋਟੇ ਅਜੇ ਥੋੜ੍ਹੇ ਜਿਹੇ। ਆਹੋ ਜਿਹੜੇ ਵੱਡੇ ਇਹਨਾਂ ਦਾ ਤੁਹਾਨੂੰ ਮੈਂ ਚਲੋ ਸ਼ੌਂਕ ਤੇ ਕਰਾਈਏ ਥੋੜ੍ਹਾ ਬਹੁਤਾ। ਆਹੋ ਨਿਕਲੇ ਇੱਦਾਂ ਹੀ। ਬਾਕੀ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਤੁਹਾਨੂੰ ਅਗਾਂਹ ਫਿਰ ਸ਼ੌਂਕ ਕਰਾਇਆ ਕਰਾਂਗੇ ਲਾਈਵ, ਜਦੋਂ ਬਾਜ਼ੀਆਂ ਬੂਜੀਆਂ ਉਡਾਉਣੀਆਂ ਵਾ। ਹਾਂ, ਉਹ ਪਿਛਲੇ ਕਬੂਤਰ ਨੇ ਤੇ ਆਹ ਕਬੂਤਰ ਨੇ ਸੇਮ ਹੀ ਬਣਨਾ ਵਾ, ਇੱਦਾਂ ਬਣਨਾ ਜੋ, ਕਿਉਂਕਿ ਬਲੱਡ ਮਤਲਬ ਰਲਦਾ ਮਿਲਦਾ ਹੀ ਇਹਨਾਂ ਦਾ, ਪਿਓ ਇਹਨਾਂ ਦਾ ਇੱਦਾਂ ਹੀ ਆ ਸੇਮ। ਚੈੱਕ ਕਰੋ ਉਹਨਾਂ ਦੀ ਖਲੋਣੀ, ਚੈੱਕ ਕਰੋ ਮਾਰ। ਇੱਕ ਪਰ ਦੀ ਪੂਛ, ਇਹਨਾਂ ਦੀ ਵੀ ਇੱਕ ਪਰ ਦੀ ਪੂਛ, ਬੈਲੈਂਸ। ਬਾਕੀ ਜਿਹੜੇ ਵੀਰ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਵਾਲੇ ਫੋਲੋ ਕਰਿਆ ਕਰੋ। ਨਵੇਂ ਨਿਕਲੇ ਬੱਚੇ ਉਹ ਆ, ਬਿਲਕੁਲ ਨਵਾਂ।